ਜਿਹੜਾ ਬੰਦਾ ਕਿਸੇ ਦੀ ਨਿੰਦਿਆ ਕਰਦਾ ਨਾ ਮੇਰੇ ਕੋਲ, ਮੈਂ ਆਮ ਕਹਿਣਾ ਵੀ ਉਹ ਮੇਰਾ ਵੱਡਾ ਦੁਸ਼ਮਣ ਹੈ। ਮੈਂ ਆਮ ਅੱਜ ਤੁਹਾਡੇ ਕੋਲ ਭੁਲੇਖੇ ਨਾਲ ਮੇਰੀ ਗੱਡੀ ਇਹ ਪਹਿਲਾਂ ਲੈ ਆ ਭਜਾ ਕੇ ਮੇਰਾ ਭਰਾ, ਮੈਂ ਆਮ ਟਾਈਮ ਤੇ ਆਉਣਾ। ਕਾਰਨ ਜੇ ਅਸੀਂ ਅੱਧਾ ਘੰਟਾ ਪਹਿਲਾਂ ਆ ਜਾਣਾ ਤੇ ਸਾਨੂੰ ਮੰਜੇ ਤੇ ਬਿਠਾ ਕੇ ਕਹਿਣ ਲੱਗਿਆ, ਗਿਆਨੀ ਜੀ ਇੱਥੋਂ ਦਾ ਬਾਬਾ ਬੜਾ ਉਂਤਰਾ ਹੀ ਜੇ, ਪ੍ਰਧਾਨ ਬੜਾ ਮਾੜਾ। ਤੇ ਮੈਂ ਕਹਿਣਾ ਹੁੰਦਾ ਵੀ ਮੈਨੂੰ ਇੰਨੀ ਦੂਰੋਂ ਬੁਲਾਇਆ ਜੇ ਤੇ ਇਹ ਹੁਣ ਬਾਬੇ ਦੀ ਮੈਲ ਲਾਹ ਕੇ ਤੇ ਮੇਰੇ ਕੰਨਾਂ 'ਚ ਪਾਉਣ ਲੱਗੇ, ਮੈਨੂੰ ਖੋਣ ਲੱਗੇ। ਜੇ ਕੋਈ ਗੁਰੂ ਕਾ ਸਿੱਖ ਮਿਲਦਾ ਨਾ ਤੇ ਉਹਦੇ ਨਾਲ ਕਿਸੇ ਦੀ ਨਿੰਦਿਆ ਤੇ ਚੁਗਲੀ ਦੀ ਗੱਲ ਨਾ ਕਰੋ। ਹਾਂ, ਸੰਤ ਮਿਲੇ ਕੇ ਸੁਣੀਏ ਕਹੀਏ, ਮਿਲੇ ਅਸੰਤ ਮਸਤ ਕਰ ਰਹੀਏ। ਗਿਆਨੀ ਜੀ ਚੰਗਾ ਹੋਇਆ ਤੁਸੀਂ ਟਾਈਮ ਨਾਲ ਆ ਗਏ, ਜੇ ਮਾੜਾ ਜਿਹਾ ਥੋੜੀ ਜੀ ਕਿਰਪਾ ਕਰੋ। ਆ ਤਲੰਗ ਰਾਗ ਦਾ ਪਹਿਲਾ ਸ਼ਬਦ ਹੈ ਯਕ ਅਰਜ ਗੁਫਤਮ ਪੇਸ਼ ਤੋਂ ਦਰਗੋਸ਼ ਕੁਨ ਕਰਤਾਰ। ਥੋੜੇ ਜਿਹੇ ਮੈਨੂੰ ਇਹਦੇ ਅਰਥ ਸਮਝਾ ਦਿਓ। ਇਹ ਜੇ ਗੁਰਸਿੱਖ ਨੂੰ ਮਿਲਣ ਦਾ ਲਾਭ। ਗਿਆਨੀ ਜੀ ਅਸੀਂ ਇਤਿਹਾਸ ਵਿੱਚ ਸੁਣਿਆ ਵੀ ਬਾਬਾ ਦੀਪ ਸਿੰਘ ਦਾ ਜਿਹੜਾ ਸਿਰ ਸੀ ਉਹਨੂੰ ਮਾੜੀ ਜੀ ਸੱਟ ਲੱਗੀ ਤੇ ਕਈ ਕਹਿੰਦੇ ਕੱਟਿਆ ਗਿਆ, ਇਹਦੇ ਬਾਰੇ ਤੁਹਾਡੀ ਕੀ ਵਿਚਾਰ ਹੈ? ਇਹੋ ਜਿਹੀਆਂ ਗੱਲਾਂ ਪੁੱਛਿਆ ਕਰੋ। ਉਹ ਗੁਰਮੁਖੋ ਜੇ ਕੋਈ ਭੈਣ ਭਰਾ ਆ ਜਾਂਦਾ ਤੇ ਉਹਨੂੰ ਕੜਛੀਆਂ ਭਰ ਭਰ ਕੇ ਤੇ ਨਿੰਦਿਆ ਨਾ ਖਵਾਇਆ ਕਰੋ। ਗੁਰੂ ਸਾਡੇ ਤੇ ਕਿਤੇ ਮਿਹਰ ਕਰੇ। ਮੈਂ ਉਹ ਗੱਲ ਕਰ ਲਿਆ ਸਾਂ ਅੰਨ ਦੀ, ਖਾਣ ਦੀ। ਮਹਾਤਮਾ ਨੇ ਪ੍ਰਸ਼ਾਦਾ ਛਕਿਆ, ਨੀਂਦ ਨਹੀਂ ਆ ਰਹੀ ਉਹਨੂੰ। ਮਨ 'ਚ ਵਿਚਾਰ ਕਰਨ ਲੱਗਾ ਵੀ ਅੱਸੀ ਸਾਲ ਦੇ ਮੈਂ ਲਾਗੇ ਹੋ ਗਿਆ, ਹੁਣ ਤਾਂ ਕੰਢੇ ਤੇ ਆਇਆ ਤੇ ਚੱਕਰ ਕੀ ਹੈ? ਅਜੇ ਮਹਾਤਮਾ ਉਸਲ ਵੱਟੇ ਲੈਂਦਾ ਤੇ ਉਹਨੂੰ ਉਸ ਨਾਲ ਦੇ ਗੁਆਂਢੀ ਦੇ ਵਿੱਚੋਂ, ਗੁਆਂਢ ਚੋਂ ਘੁੰਗਰੂਆਂ ਦੀ ਆਵਾਜ਼ ਸੁਣੀ, ਕੋ ਗਾਉਣ ਦੀਆਂ ਆਵਾਜ਼ਾਂ ਸੁਣੀਆਂ ਤੇ ਕਹਿਣ ਲੱਗਾ, ਬੇਬੇ ਭੈਣ ਜੀ ਮੈਂ ਨਿੱਕੀ ਜੀ ਤੁਹਾਡੇ ਨਾਲ ਗੱਲ ਕਰਨੀ, ਆਵਾਜ਼ ਕਾਹਦੀ ਆਉਂਦੀ ਹੈ? ਉਹ ਮਾਤਾ ਜੀ ਕਹਿਣ ਲੱਗੇ, ਬਾਬਾ ਜੀ ਮੇਰੇ ਪਾਪਾਂ ਦਾ ਫਲ ਹੈ। ਮਹਾਤਮਾ ਕਹਿੰਦੇ, ਭੈਣ ਮੈਂ ਤਾਂ ਤੈਨੂੰ ਸੁਭਾਵਕ ਪੁੱਛਿਆ ਵੀ ਆਵਾਜ਼ ਕਿੱਥੋਂ ਆਉਂਦੀ ਹੈ ਤੇ ਤੂੰ ਇੰਨਾ ਮਨ ਤੇ ਬੋਝ ਪਾ ਲਿਆ ਵੀ ਪਾਪਾਂ ਦਾ ਫਲ। ਕਹਿਣ ਲੱਗੀ, ਬਾਬਾ ਜੀ ਮੇਰਾ ਨਾ ਕੋਈ ਧੀ ਨਾ ਕੋਈ ਪੁੱਤ, ਮੇਰੇ ਸਰ ਸਿਰ ਦਾ ਸਾਈਂ ਦੁਨੀਆ ਤੋਂ ਤੁਰ ਗਿਆ ਤੇ ਮੈਂ ਲੋਕਾਂ ਦੇ ਘਰਾਂ ਵਿੱਚ ਪੀਣ ਕਰਕੇ ਤੇ ਆਟਾ ਪੋਚਾ ਫੇਰ ਕੇ ਤੇ ਆਪਣੀ ਰੋਜੀ ਰੋਟੀ ਕਮਾਉਣੀ, ਮੇਰੇ ਕੋਲ ਨਵਾਂ ਮਕਾਨ ਪਕਾਉਣ ਦੀ ਗੁੰਜਾਇਸ਼ ਨਹੀਂ। ਇਹ ਵੇਸਵਾ ਦਾ ਘਰ ਹੈ ਤੇ ਇਹ ਵੇਸਵਾ ਦੀ ਆਵਾਜ਼ ਹੈ। ਮਹਾਤਮਾ ਕਹਿਣ ਲੱਗੇ, ਭੈਣ ਮਨ ਤੇ ਬੋਝ ਨਾ ਪਾ, ਮੇਰਾ ਮਸਲਾ ਹੱਲ ਹੋ ਗਿਆ।
ਉਹ ਕਹਿੰਦੀ, ਬਾਬਾ ਜੀ ਮਸਲਾ ਕਾਹਦਾ? ਕਹਿੰਦਾ, ਮੈਂ ਅੱਸੀ ਸਾਲ ਦੀ ਉਮਰ ਲੰਘਾ ਦਿੱਤੀ ਹੈ ਤੇ ਸਾਰੀ ਜ਼ਿੰਦਗੀ ਮੈਂ ਚੱਕਰਵਰਤੀ ਰਿਹਾ। ਮੇਰੇ ਮਨ ਵਿੱਚ ਕਦੇ ਇੱਕ ਥਾਂ ਤੇ ਟਿਕਣ ਦਾ ਫੁਰਨਾ ਨਹੀਂ ਸੀ ਆਇਆ, ਪਰ ਅੱਜ ਆਇਆ ਤੇ ਕਾਰਨ ਮੈਨੂੰ ਪਤਾ ਚੱਲਿਆ। ਜਦੋਂ ਤੂੰ ਰੋਟੀ ਪਕਾਈ ਹੈ ਨਾ, ਤੇ ਚੁੱਲ੍ਹੇ ਦੇ ਮਗਰ ਜਿਹੜੀ ਕੰਧ ਵਿੱਚ ਇੱਟ ਸੀ, ਤੂੰ ਇੱਟ ਪਾਸੇ ਕੀਤੀ, ਵੇਸਵਾ ਦੇ ਘਰ ਦਾ ਚੰਨ ਰੋਟੀ ਤੇ ਪਿਆ ਔਰ ਉਹ ਚਾਨਣ ਦੇ ਨਾਲ ਇਹ ਰੋਟੀ ਵੀ ਭ੍ਰਿਸ਼ਟੀ ਗਈ ਤੇ ਮੈਂ ਉਹ ਰੋਟੀ ਖਾਧੀ ਤੇ ਮੇਰੇ ਮਨ 'ਚ ਵਿਚਾਰ ਆਈ, ਕਿਉਂਕਿ ਇਹ ਮਾੜੀ ਕਮਾਈ ਦੇ ਦੀਵੇ ਦਾ ਚਾਨਣ ਵੀ ਰੋਟੀ ਨੂੰ ਭ੍ਰਿਸ਼ਟ ਕਰ ਗਿਆ। ਸਾਨੂੰ ਆਮ ਕਰਕੇ ਕਹਿੰਦੇ ਨੇ ਗਿਆਨੀ ਜੀ, ਪੁਰਾਣੇ ਗਿਆਨੀਆਂ ਵਰਗੇ ਗਿਆਨੀ ਨਹੀਂ ਰਹੇ, ਪੁਰਾਣੇ ਸੰਤਾਂ ਵਰਗੇ ਸੰਤ ਨਹੀਂ ਰਹੇ। ਇਹ ਬਿਲਕੁਲ ਤੁਸੀਂ ਠੀਕ ਕਹਿੰਦੇ ਹੋ, ਪਰ ਗੁਨਾਹ ਤੁਹਾਡਾ ਵੀ ਜੇ ਨਾਲ, ਭਾਵੇਂ ਬੁਰਾ ਮੰਨੋ ਤੇ ਭਾਵੇਂ ਭਲਾ ਮੰਨੋ। ਕਿਸੇ ਗਿਆਨੀ ਤੇ ਸੰਤ ਨੇ ਪ੍ਰਸ਼ਾਦਾ ਛਕਾਉਣਾ ਤੇ ਕਹਿਣਾ ਆਪਾਂ ਇਹ ਭਾਂਡੇ ਮਾਂਜੀਏ, ਪੋਚਾ ਫੇਰੀਏ, ਤੇ ਨਾਲ ਕਹਿਣਾ ਵੀ ਭੈਣ ਤੂੰ ਸੁਖਮਨੀ ਸਾਹਿਬ ਦਾ ਪਾਠ ਕਰ ਤੇ ਅਸੀਂ ਸੁਣਦੀਆਂ ਤੇ ਨਾਲੇ ਰੋਟੀ ਪਕਾਉਣੇ ਆ। ਜਿਹੜੇ ਆਟੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਰਲਿਆ, ਉਹ ਬਾਬਾ ਸੁਖਮਨੀ ਸਾਹਿਬ ਦੇ ਪਾਠ ਦੀ ਗੱਲ ਕਰੇਗਾ। ਤੇ ਹੁਣ ਬੀਬੀ ਨੇ ਸਿਰ ਆਪਣਾ ਜਿਹੜਾ ਉਹ ਸਿਰ ਤੋਂ ਕੱਪੜਾ ਲਾਹਿਆ ਤੇ ਉਹ ਗੱਲ ਫੱਬਦੀ ਨਹੀਂ। ਮੈਂ ਇੱਕ ਗੰਗਾ ਨਗਰ ਕਥਾ ਕਰਨ ਗਿਆ ਤੇ ਮੈਨੂੰ ਉੱਥੇ ਪ੍ਰੋਫੈਸਰ ਮਿਲਿਆ, ਪਤਾ ਨਹੀਂ ਹੁਣ ਹੋਵੇ ਕਿ ਨਾ ਹੋਵੇ, ਕੋਈ ਚਾਲੀ ਸਾਲ ਪੁਰਾਣੀ ਗੱਲ ਹੈ। ਗੱਲਾਂ ਤੁਰ ਪਈਆਂ ਤੇ ਮੈਂ ਕਿਹਾ ਪ੍ਰੋਫੈਸਰ ਸਾਹਿਬ, ਉਹਨੂੰ ਸਾਨੂੰ ਕਥਾ ਕਥਾ ਕਰਨੀ ਸੌਖੀ ਹੋ ਗਈ ਜੇ। ਖਾਲਸਾ ਕਾਲਜ ਉੱਥੇ ਗੰਗਾ ਨਗਰ ਹੈ। ਕਿਉਂ? ਅਸੀਂ ਪੰਦਰਾਂ ਮਿੰਟ ਕਹਿੰਦੇ ਆ ਵੀ ਗੁਰਮੁਖੋ ਦਾੜ੍ਹੀ ਨਾ ਮਨਾਇਆ ਕਰੋ ਬੰਦਿਆਂ ਨੂੰ, ਤੇ ਪੰਦਰਾਂ ਮਿੰਟ ਕਹਿੰਦੇ ਬੀਬੀਆਂ ਨੂੰ ਤੁਸੀਂ ਭਰੋਟੇ ਨਾ ਮਨਾਇਆ ਕਰੋ, ਤੇ ਅੱਧਾ ਘੰਟਾ ਸਾਡਾ ਇੱਥੇ ਪਾਸ ਹੋ ਗਿਆ। ਮੁੜ ਕੇ ਦੋ ਚਾਰ ਗੱਲਾਂ ਸੁਣੀਆਂ ਤੇ ਟਾਈਮ ਪਾਸ ਹੋ ਗਿਆ, ਕਥਾ ਸੌਖੀ ਹੋ ਗਈ ਨਾ। ਵੀ ਨਾ ਸ਼ਬਦ ਦੀ ਕਥਾ ਕੀਤੀ, ਨਾ ਇਤਿਹਾਸ ਦੀ ਗੱਲ ਕੀਤੀ। ਪੰਦਰਾਂ ਮਿੰਟ ਜੋੜੇ ਵੀ ਗੁਰਮੁਖੋ ਗੱਭਰੂਓ ਦਾੜ੍ਹੀ ਨਾ ਮਨਾਇਆ ਕਰੋ, ਕਿਉਂਕਿ ਸਾਡੇ ਗੁਰੂ ਦੀ ਹਦਾਇਤ ਹੈ ਸਾਬਤ ਸੂਰਤ ਦਸਤਾਰ ਸਿਰਾ। ਤੇ ਮੁੜ ਕੇ ਬੀਬੀਆਂ ਨੂੰ ਆਖਿਆ ਵੀ ਜਿਨ੍ਹਾਂ ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਾਏ ਔਰ ਸਵਾ ਸਵਾ ਮਣ ਦੇ ਪੀਸਣੇ ਪੀਸੇ, ਆਪਣੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਵਾਏ, ਪਤੀ ਵਰਤਾ ਧਰਮ ਤੇ ਕਾਇਮ ਰਹੀਆਂ, ਤਿੰਨਾਂ ਬੀਬੀਆਂ ਭੈਣਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਇਹ ਆਪਾਂ ਪੜ੍ਹਦੇ ਨੇ ਇਤਿਹਾਸ ਵਿੱਚ ਵੀ ਜਿਹੜੀਆਂ ਪਤੀ ਵਰਤਾ ਧਰਮ ਵਿੱਚ ਕਾਇਮ ਰਹੀਆਂ, ਸਵਾ ਸਵਾ ਮਣ ਦੇ ਪੀਸਣੇ ਪੀਸੇ। ਜਦੋਂ ਮੈਂ ਪ੍ਰਸੰਗ ਪੜ੍ਹਦਾ ਤੇ ਗੁਰਮੁਖੋ ਪੈਰ ਹਿੱਲ ਜਾਂਦੇ ਨੇ। ਇੱਥੇ ਮੈਂ ਪੜ੍ਹਿਆ, ਮੈਨੂੰ ਪੜ੍ਹਾਇਆ ਗਿਆ, ਇਹ ਮੇਰਾ ਇਲਾਕਾ ਉਹ ਪੱਟੀ ਤੇ ਲਾਹੌਰ ਦਾ, ਜਿਹੜੀ ਪੱਟੀ ਮੇਰੀ ਤਹਿਸੀਲ ਹੈ, ਲਾਹੌਰ ਮੇਰੇ ਪਿੰਡੋਂ ਵੀਹ ਕੋਹ ਹੈ ਤੇ ਪੱਟੀ ਕੋਈ ਵੀਹ ਮੀਲ ਹੋਵੇਗੀ।
ਉਸ ਜੇਲ੍ਹਾਂ ਦੇ ਵਿੱਚ, ਉਹ ਜੇਲ੍ਹਾਂ ਅੱਜ ਵੀ ਪੱਟੀ, ਉੱਥੇ ਗੁਰਦੁਆਰਾ ਨਹੀਂ ਬਣਿਆ, ਥਾਣਾ ਹੀ ਥਾਣੇ ਕੋਲ ਸਰਕਾਰ ਕੋਲ ਕਬਜ਼ਾ ਹੈ। ਬੀਬੀਆਂ ਨੂੰ ਵੀਹ ਸੇਰ ਦਾਣੇ ਮਿਲਦੇ ਨੇ। ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਇਹ ਵੀ ਪਤਾ ਨਹੀਂ, ਇੱਕ ਮਣ ਪੱਕਾ ਹੁੰਦਾ ਤੇ ਕੱਚਾ ਹੁੰਦਾ। ਪੱਕਾ ਮਣ ਹੁੰਦਾ ਚਾਲੀ ਸੇਰ ਦਾ ਤੇ ਕੱਚਾ ਹੁੰਦਾ ਸੋਲਾਂ ਸੇਰ ਦਾ। ਇਹ ਹੁਣ ਕਿਉਂ ਕਿਲੋਗ੍ਰਾਮ ਆ ਗਏ ਤੇ ਲੋਕਾਂ ਨੂੰ ਪਤਾ ਨਹੀਂ, ਜਿਹੜੇ ਮੇਰੀ ਉਮਰ ਦਾ ਕੋਈ ਦੋ ਚਾਰ ਹੋਣਗੇ ਉਹਨਾਂ ਨੂੰ ਮਾੜਾ ਮੋਟਾ ਸ਼ਾਇਦ ਚੇਤੇ ਹੋਵੇ। ਸੋਲਾਂ ਸੇਰ ਦਾਣਿਆਂ ਨੂੰ ਕਹਿੰਦੇ ਸਨ ਕੱਚਾ ਮਣ ਤੇ ਚਾਲੀ ਸੇਰ ਨੂੰ ਕਹਿੰਦੇ ਸਨ ਪੱਕਾ ਮਣ। ਉਹਨਾਂ ਬੀਬੀਆਂ ਨੂੰ ਵੀਹ ਸੇਰ ਦਾਣੇ ਮਿਲਦੇ ਨੇ ਤੇ ਰੋਟੀ ਪਤਾ ਕਿੰਨੀ ਮਿਲਦੀ ਹੈ? ਖੰਨੀ ਖੰਨੀ ਰੋਟੀ, ਭਾਵ ਚਾਰ ਬੀਬੀਆਂ ਨੂੰ ਇੱਕ ਰੋਟੀ ਮਿਲਦੀ। ਇਹ ਨਹੀਂ ਵੀ ਚਾਰ ਫੁਲਕੇ, ਨਹੀਂ ਨਹੀਂ, ਇੱਕ ਰੋਟੀ ਤੇ ਚਾਰ ਬੀਬੀਆਂ ਨੂੰ ਮਿਲਦੀ। ਨਮਸਕਾਰ ਉਹਨਾਂ ਸਾਡੀਆਂ ਸਤਿਕਾਰਯੋਗ ਮਾਤਾਵਾਂ, ਬੀਬੀਆਂ, ਭੈਣਾਂ ਨੂੰ। ਜਿਹੜੀ ਨੌਜਵਾਨ ਹੈ ਨਾ, ਉਹ ਬਜ਼ੁਰਗ ਮਾਤਾ ਨੂੰ ਕਹਿੰਦੀ, ਬੇਬੇ ਇਹ ਮੇਰੇ ਖੰਨੀ ਤੂੰ ਖਾ ਲਾ, ਮੈਨੂੰ ਜਾਪਦਾ ਵੀ ਤੇਰੀ ਜ਼ਬਾਨ ਥੜਕਦੀ ਹੈ, ਤੂੰ ਸਵੇਰ ਤੱਕ ਜਿੰਦਾ ਨਹੀਂ ਰਹਿਣਾ, ਮੈਂ ਅਜੇ ਠੀਕ ਹਾਂ। ਬਜ਼ੁਰਗ ਮਾਂ ਕਹਿੰਦੀ, ਨਾ ਧੀਏ, ਮੇਰੇ ਕੋਲ ਪਾਪ ਨਾ ਕਰਾ, ਜਿਹੜਾ ਤੇਰੀ ਗੋਦੀ 'ਚ ਬੱਚਾ ਹੈ, ਕਿਉਂਕਿ ਤੂੰ ਦੁੱਧ ਨਹੀਂ ਦਿੱਤਾ ਤੇ ਵਿਲੂ ਵਿਲੂ ਕਰਦਾ, ਮੈਥੋਂ ਜਰਿਆ ਨਹੀਂ ਜਾਂਦਾ, ਮੇਰੀ ਖੰਨੀ ਤੂੰ ਖਾ ਲਾ ਤਾਂ ਕਿ ਥੋੜਾ ਜਿਹਾ ਦੁੱਧ ਆ ਜੇ ਤੇ ਇਹ ਬੱਚਾ ਦੁੱਧ ਪੀ ਲੈ। ਆਪਾਂ ਤਾਂ ਦੂਜਿਆਂ ਦਾ ਮਾਲ ਖੋਹਨੇ ਆ ਨਾ, ਉਹਨਾਂ ਨੂੰ ਯਾਦ ਕਰੋ, ਇੱਕ ਚੱਪਾ ਰੋਟੀ ਹੈ, ਉਹ ਵੀ ਕਹਿੰਦੇ ਤੂੰ ਖਾ ਲਾ। ਇਹਦੇ ਨਾਲ ਜਿਹੜਾ ਅੱਜ ਜ਼ਮਾਨਾ ਵਿਚਰਿਆ ਨਾ, ਅੱਜ ਦਾ ਜਿਹੜੇ ਦਿਨ ਲੰਘੇ ਨੇ ਹੁਣ ਹਫਤਾ, ਇਹ ਮੇਰਾ ਟੌਪਿਕ ਨਹੀਂ, ਕੁਦਰਤੀ ਗੁਰੂ ਨੇ ਮੇਰੇ ਸਾਹਮਣੇ ਗੱਲ ਲੈ ਆਂਦੀ ਹੈ। ਤੁਸੀਂ ਜਾ ਕੇ ਵੇਖੋ ਅਜਨਾਲੇ ਦੇ ਏਰੀਏ 'ਚ, ਹਸੈਨੀ ਵਾਲੇ ਬਾਰਡਰ ਕੋਲ, ਕੀ ਕੀ ਦਸੀਏ, ਸਾਡੇ ਸੈਂਕੜੇ ਪਿੰਡ, ਇੱਕ ਹਜ਼ਾਰ ਤੇ ਅਠਾਰਾਂ ਪਿੰਡ ਜਿਹੜੇ ਪਾਣੀ ਦੀ ਮਾਰ ਚ ਆ ਗਏ ਨੇ। ਇੱਕ ਹਜ਼ਾਰ ਤੇ ਅਠਾਰਾਂ ਪਿੰਡ ਮੈਂ ਸਵੇਰੇ ਵੇਖ ਸੁਣ ਕੇ ਆਇਆ। ਇਸ ਕਰਕੇ ਮੈਂ ਬੇਨਤੀ ਕਰਾਂ, ਜਿਹੜੇ ਇੱਥੇ ਪਕੌੜੇ ਬਣਾਏ ਜੇ, ਜਿਹੜੀਆਂ ਇੱਥੇ ਖੀਰਾਂ ਬਣਾਈਆਂ ਜੇ ਨਾ, ਜੇ ਆਪਾਂ ਚਾਰ ਦਿਨ ਨਾ ਖਾਵਾਂਗੇ ਤੇ ਸਾਡਾ ਸਰ ਜਾਏਗਾ, ਪਰ ਜਿਹੜੇ ਉੱਥੇ ਸਾਡੇ ਭੈਣ ਭਰਾ ਭੁੱਖੇ ਨੇ, ਮੈਂ ਬੇਨਤੀ ਕਰਾਂਗਾ ਥੋੜਾ ਜਿਹਾ ਉੱਥੇ ਪਹੁੰਚਾਓ, ਉਹਨਾਂ ਨੂੰ ਲੋੜ ਹੈ। ਆਪਾਂ ਤਾਂ ਭਰੇ ਤੇ ਭਰੀ ਜਾਂਦੇ ਆ ਵੀ ਆਹ ਮੇਰੇ ਵਾਲੇ ਪਕੌੜੇ ਤੂੰ ਵੀ ਥਾਲੀ ਖਾ ਲਾ। ਮੈਂ ਪਕੌੜਿਆਂ ਤੇ ਜਲਾਬਾਂ ਨੂੰ ਕੰਡੈਮ ਨਹੀਂ ਜੇ ਕਰ ਰਿਹਾ। ਮੇਰੇ ਕਹਿਣ ਤੋਂ ਭਾਵ ਕਿ ਆਪਾਂ ਕੋਈ ਪੜ੍ਹਦੇ ਆ, ਜਿਨ੍ਹਾਂ ਨਾਮ ਜਪਿਆ, ਜਿਨ੍ਹਾਂ ਵੰਡ ਛਕਿਆ, ਤਿੰਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਆਪਾਂ ਲੋੜ ਹੈ ਵੰਡ ਕੇ ਛਕੀਏ। ਮੈਂ ਰਾਤ ਆਪਣੇ ਭਤੀਜੇ ਨੂੰ ਫੋਨ ਕੀਤਾ, ਕਿਉਂਕਿ ਮੇਰਾ ਪਿੰਡ ਵੀ ਬਾਰਡਰ ਤੇ ਹੈ, ਜਿਹੜਾ ਕਸੂਰ ਸ਼ਹਿਰ ਹੈ ਮੇਰੇ ਪਿੰਡ ਤੋਂ ਛੇ ਮੀਲ ਹੈ।
ਤੇ ਸਾਡੀ ਜਿਹੜੀ ਜ਼ਮੀਨ ਉਹ ਕੁਦਰਤੀ ਤੌਰ ਤੇ ਉੱਚੀ ਹੈ। ਤੇ ਮੈਨੂੰ ਉਹ ਕਹਿਣ ਲੱਗਾ ਵੀ ਤਾਇਆ ਜੀ, ਪੰਦਰਾਂ ਪੱਚੀ ਪੰਦਰਾਂ ਆਪਣੇ ਪਿੰਡ ਦੇ ਨੌਜਵਾਨ ਨੇ ਤੇ ਪੰਦਰਾਂ ਖੇਮ ਕਰਨ ਦੇ ਨੇ, ਰਤੋ ਕੇ ਪਿੰਡ ਦੇ ਬੰਦੇ ਨੇ। ਕਹਿੰਦੇ ਉਹ ਦੋ ਕਿੱਲੇ ਮਕਈ ਤੇ ਉਹਨੇ ਕੱਲ ਵਢਾ ਦਿੱਤੀ ਵੀ ਤੁਸੀਂ ਮੇਰਾ ਇੱਕ ਕਿੱਲਾ ਵੱਢ ਕੇ ਤੇ ਡੰਗਰਾਂ ਲਈ ਚਾਰੇ ਲਈ ਲੈ ਜਾਓ। ਔਰ ਉਹ ਅਸੀਂ ਤੂੜੀ ਇਕੱਠੀ ਕਰ ਕਰਕੇ ਉੱਥੇ ਪਹੁੰਚਾ ਰਹੇ ਹਾਂ। ਮੈਂ ਹੁਣੇ ਹੀ ਟੀਵੀ 'ਚ ਵੇਖਿਆ ਸੀ, ਇੱਕ ਐਮ ਐਲ ਏ ਬੇਨਤੀ ਕਰ ਰਿਹਾ ਵੀ ਗੁਰਮੁਖੋ ਛਕਣ ਛਕਾਉਣ ਨੂੰ ਰੋਟੀ ਪਾਣੀ ਤਾਂ ਬੜਾ ਹੈ, ਲੇਕਿਨ ਪਸ਼ੂਆਂ ਵਾਸਤੇ ਚਾਰਾ ਨਹੀਂ। ਤੇ ਇਸ ਕਰਕੇ ਇੱਕ ਮੈਂ ਕੁਦਰਤੀ ਤੋਂ ਸੁਭਾਵਿਕ ਗੱਲ ਆ ਗਈ। ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਜਿੱਥੇ ਵੀ ਤੁਸੀਂ ਜਾ ਸਕਦੇ ਹੋ ਨਾ, ਇੱਥੇ ਸੇਵਾ ਕਰਨ ਦੇ ਨਾਲ ਉੱਥੇ ਜ਼ਰੂਰ ਪਾਓ, ਤਾਂ ਕਿ ਸਾਡੇ ਉਹ ਭੈਣਾਂ ਭਰਾਵਾਂ ਜਿਹੜਾ ਸੰਕਟ ਦਾ ਸਮਾਂ ਉਹ ਥੋੜਾ ਜਿਹਾ ਹੌਲਾ ਪੈ ਜਾਏ। ਜਿਹੜੀ ਦਿੱਲੀ ਸਰਕਾਰ, ਮੈਂ ਕਹਿਣ ਤੋਂ ਮੈਨੂੰ ਭੋਰਾ ਜਿੰਨਾ ਡਰ ਨਹੀਂ, ਮੈਂ ਤਾਂ ਵੰਗਾਰ ਵੰਗਾਰ ਕੇ ਕਹਿਣਾ ਵੀ ਮੈਂ ਬਾਬੇ ਮਨੀ ਸਿੰਘ ਦੀ ਥਾਂ ਤੇ ਗ੍ਰੰਥੀ ਹਾਂ। ਬਾਬੇ ਮਨੀ ਸਿੰਘ ਦੇ ਬੰਦ-ਬੰਦ ਕੱਟੇ ਗਏ, ਉਹਨੇ ਇੱਕ ਵਾਰ ਆਏ ਨਹੀਂ ਆਖਿਆ ਮੋਦੀ ਕਿਤੇ ਮੇਰੇ ਕੱਟ ਕੇ ਵੇਖ ਤੇ ਵੇਖੀ ਵੀ ਗ੍ਰੰਥੀ ਅਜੇ ਉਹੋ ਜਿਹੇ ਹਨ ਕਿ ਨਹੀਂ। ਅਸੀਂ ਉੱਥੇ ਬਹਿੰਦੇ ਹਾਂ, ਇਹ ਨਹੀਂ ਵੀ ਮੇਰਾ ਕੜਾਹ ਵਿਛਾਇਆ ਤੇ ਛਕ ਲਈਏ ਤੇ ਚੋਲਾ ਪਾ ਕੇ ਬਹਿ ਜਾਈਏ। ਅੱਜ ਲੋੜ ਹੈ ਸਾਡੀ ਇਹ ਦਿੱਲੀ ਦੀ ਸਰਕਾਰ ਨੂੰ, ਸਾਡੀ ਪੱਗ ਤੇ ਦਾੜ੍ਹੀ ਚੁੱਭਦੀ ਹੈ। ਗੁਰਮੁਖੋ ਦਿੱਲੀ ਵਾਲੀ ਝਾਗ ਛੱਡੋ, ਇਹਦੇ ਅੱਗੇ ਅਰਦਾਸ ਕਰੋ ਤੇ ਜਿਹੜੇ ਇਹਦੇ ਬਣ ਗਏ ਉਹਨਾਂ ਨੂੰ ਕੋਈ ਘਾਟਾ ਨਹੀਂ। ਜੇ ਆਪਾਂ ਦਿੱਲੀ ਦੀ ਝਾਗ ਰੱਖਾਂਗੇ ਨਾ, ਮੈਨੂੰ ਦੁੱਖ ਹੁੰਦਾ, ਮੇਰਾ ਇਹ ਟੌਪਿਕ ਕਥਾ ਤਾਂ ਮੈਂ ਤੁਹਾਨੂੰ ਕਥਾ ਵਾਸਤੇ ਬੁਲਾਇਆ ਤੇ ਇਹ ਕਥਾ ਵਾਲੀ ਗੱਲ ਵੀ ਟੌਪਿਕ ਨਹੀਂ ਸੀ, ਪਰ ਮੇਰਾ ਮਨ ਜਜ਼ਬਾਤੀ ਹੋ ਗਿਆ, ਮੈਂ ਆਪਣੇ ਆਪ ਤੇ ਕਾਬੂ ਨਹੀਂ ਪਾ ਸਕਦਾ। ਕਿਸੇ ਦਿੱਲੀ ਦੇ ਕੇਂਦਰੀ ਮੰਤਰੀ ਦਾ ਸਾਡੇ ਹੱਕ 'ਚ ਬਿਆਨ ਵੀ ਨਹੀਂ ਆਇਆ, ਬਿਆਨ ਵੀ ਨਹੀਂ ਆਇਆ ਤੂੰ ਐਡੇ ਸੰਕਟ 'ਚ ਨੇ, ਤੇ ਜੇ ਉਹ ਸਾਡੇ ਨਹੀਂ, ਅਸੀਂ ਉਹਨਾਂ ਦੇ ਕੀ ਲੱਗਦੇ ਹਾਂ। ਪਰ ਉਹ ਮੈਂ ਮੋਦੀ ਤੇ ਅਮਿਤ ਸ਼ਾਹ ਨੂੰ ਕਹਿ ਦਿਆਂ, ਮੈਂ ਆਪਣੇ ਵੱਲੋਂ ਨਹੀਂ ਕਹਿੰਦਾ, ਮੈਂ ਗੁਰੂ ਰਾਮਦਾਸ ਦਾ ਕੁੱਤਾ ਹੋਣ ਕਰਕੇ ਭੌਂਕ ਰਿਹਾ ਮੋਦੀ ਤੇ ਅਮਿਤ ਸ਼ਾਹ, ਤੂੰ ਸਾਨੂੰ ਇਹ ਕਹਿਣਾ, ਯਾਦ ਰੱਖ ਅਸੀਂ ਉਹਨਾਂ ਦੀ ਔਲਾਦ ਹਾਂ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਸਾਨੂੰ ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਉਹਨਾਂ ਦੀ ਔਲਾਦ ਹਾਂ। ਸਾਡੇ ਤੇ ਅੱਜ ਤੱਕ ਤਿੰਨ ਘੱਲੂਘਾਰੇ ਆਏ। ਕੁੱਪ ਦਾ ਘੱਲੂਘਾਰਾ ਵਰਤਿਆ ਬਾੜ ਦੇ ਵਿੱਚ ਪੰਜ ਫਰਵਰੀ ਨੂੰ, ਸਾਡੀ ਇੱਕ ਲੱਖ ਗਿਣਤੀ ਸੀ, ਪੰਜਾਹ ਹਜ਼ਾਰ ਖਤਮ ਕਰ ਦਿੱਤੇ ਗਏ। ਸਾਡੀ ਕੁੱਲ ਗਿਣਤੀ ਸਿੱਖਾਂ ਦੀ ਉਦੋਂ ਲੱਖ ਸੀ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਹ ਹਜ਼ਾਰ ਸਾਡਾ ਮਾਈ ਭਾਈ ਵੱਡਾ ਛੋਟਾ ਖਤਮ ਕਰ ਦਿੱਤਾ, ਪਰ ਸ਼ਾਮ ਨੂੰ ਇਹਨਾਂ ਜਕਾਰੇ ਛੱਡੇ।
ਘੱਲੂਘਾਰੇ ਦਾ ਜੰਗ ਹੋਇਆ ਔਰ ਉਹਦੇ 'ਚ ਦਸ ਹਜ਼ਾਰ ਸਾਡੀਆਂ ਮਾਵਾਂ ਭੈਣਾਂ ਬੀਬੀਆਂ ਸ਼ਹੀਦ ਹੋਈਆਂ। ਅਸੀਂ ਉਹਨਾਂ ਦੀ ਔਲਾਦ ਹਾਂ। ਅਸੀਂ ਨਾ ਉਹ ਵੱਡਾ ਘੱਲੂਘਾਰਾ ਵੇਖਿਆ, ਨਾ ਅਸੀਂ ਛੋਟਾ ਘੱਲੂਘਾਰਾ ਵੇਖਿਆ। ਥੋੜਾ ਜਿਹਾ ਤੀਜਾ ਘੱਲੂਘਾਰਾ ਵੇਖਣ ਦਾ ਮੈਨੂੰ ਇਹਨਾਂ ਅੱਖਾਂ ਨਾਲ ਮੌਕਾ ਮਿਲਿਆ। ਦਰਬਾਰ ਸਾਹਿਬ ਦੀਆਂ ਪਰਕਰਮਾ, ਉਹ ਫੌਜ ਜਿਹਦੀ ਡਿਊਟੀ ਬਾਰਡਰ ਤੇ ਦੁਸ਼ਮਣ ਨੂੰ ਮਾਰਨ ਦੀ ਸੀ, ਸਾਡੀਆਂ ਆਪਣੀਆਂ ਫੌਜਾਂ ਨੇ ਉਸ ਥਾਂ ਤੇ ਹਮਲਾ ਕੀਤਾ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਮੈਂ ਕਿਸੇ ਮੰਦਰ ਤੇ ਮਸੀਤ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਮੰਦਰ ਤੇ ਮਸੀਤਾਂ ਨੂੰ ਮੱਥਾ ਟੇਕਦੇ ਹਾਂ, ਲੇਕਿਨ ਮੰਦਰ ਵਿੱਚ ਮੁਸਲਮਾਨ ਨਹੀਂ ਜਾਂਦਾ, ਮਸੀਤ ਵਿੱਚ ਹਿੰਦੂ ਨਹੀਂ ਜਾਂਦਾ। ਜਿਹੜੇ ਮੰਦਰ ਵਾਲੇ ਨੇ ਉਹਨਾਂ ਨੂੰ ਅੱਲਾ ਨਾਲ ਅਲਰਜੀ ਹੈ, ਜਿਹੜੇ ਮਸੀਤ ਵਾਲੇ ਨੇ ਉਹਨਾਂ ਨੂੰ ਰਾਮ ਨਾਲ ਨਫ਼ਰਤ ਹੈ। ਲੇਕਿਨ ਉਹ ਹਰਿਮੰਦਰ ਹੈ, ਉਥੇ ਕੋਈ ਵੀ ਆਵੇ ਉੱਥੇ ਸਾਰਿਆਂ ਨੂੰ ਜੀ ਆਇਆਂ। ਉੱਥੋਂ ਹਰਿਮੰਦਰ ਚੋਂ ਆਵਾਜ਼ ਆਉਂਦੀ ਹੈ, ਰਾਮ ਨੂੰ ਨਫ਼ਰਤ ਨਹੀਂ, ਅੱਲਾ ਨੂੰ ਨਫ਼ਰਤ ਨਹੀਂ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਹੇ ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ। ਕੋਈ ਨਹਾਵੇ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਪੜ੍ਹੇ ਵੇਦ, ਕੋਈ ਕਤੇਬ। ਜਿਹੜਾ ਵੇਦਾਂ ਨੂੰ ਪੜ੍ਹਦਾ ਉਹ ਕਤੇਬਾਂ ਦੀ ਨਿੰਦਿਆ ਕਰਦਾ ਹੈ। ਜਿਹੜੇ ਕਤੇਬਾਂ ਨੂੰ ਪੜ੍ਹਦੇ ਨੇ ਉਹ ਵੇਦਾਂ ਦੀ ਨਿੰਦਿਆ ਕਰਦੇ ਨੇ। ਪਰ ਇਹ ਸਾਡਾ ਬਾਪੂ ਕਹਿੰਦਾ ਭਾਈ ਇਹਨਾਂ ਨੂੰ ਮਾੜਾ ਨਾ ਕਹੋ। ਹਾਂ, ਵੇਦ ਇਹ ਬਾਣੀ ਤਾਂ ਬਣਾਈ ਹੈ। ਬਾਬੇ ਨੂੰ ਪੁੱਛਿਆ ਵੀ ਜੇ ਤੁਸੀਂ ਕਹਿੰਦੇ ਵੇਦ ਵੀ ਠੀਕ ਨੇ ਤੇ ਕਤੇਬਾਂ ਵੀ ਠੀਕ ਨੇ, ਤੇ ਫਿਰ ਬਾਣੀ ਦੀ ਲੋੜ ਕਿਉਂ ਹੈ? ਉਹ ਕਹਿੰਦੇ ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਮੈਂ ਵੇਦ ਪੜ੍ਹੇ ਨੇ, ਵੇਦਾਂ 'ਚ ਗੁਰਮੁਖੋ ਇੱਕ ਲੱਖ ਸ਼ਲੋਕ ਹੈ, ਜਿਹਦੇ ਵਿੱਚੋਂ ਚਾਰ ਹਜ਼ਾਰ ਚਾਰ ਹਜ਼ਾਰ ਸ਼ਲੋਕ ਗਿਆਨ ਕਾਂਡ ਦਾ, ਸੋਲਾਂ ਹਜ਼ਾਰ ਉਪਾਸਨਾ ਕਾਂਡ ਦਾ, ਅੱਸੀ ਹਜ਼ਾਰ ਕਰਮ ਕਾਂਡ ਦੇ ਨੇ। ਲੇਕਿਨ ਜਿਹੜਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨਾ, ਇਹ ਕਹਿੰਦਾ ਕਰਮ ਧਰਮ ਪਖੰਡ ਜੋ ਦਿਸੈ, ਤਿਨ ਜਮ ਜਗਾਤੀ ਲੂਟੇ, ਨਿਰਵਾਣ ਕੀਰਤਨ ਗਾਵੋ ਕਰ ਕਰਤੇ ਕਾ, ਨਿਮਕ ਸਮਝੇ ਛੂਟੇ। ਕੁਰਾਨ ਵਿੱਚ ਵੀ ਅੱਲਾ ਦਾ ਨਾਮ ਸੌ ਵਾਰ ਆਇਆ ਹੈ। ਆ ਤੁਹਾਡੇ ਇਲਾਕੇ 'ਚ ਗੁੱਜਰ ਨੇ, ਕਿਤੇ ਉਹਨਾਂ ਨਾਲ ਗੱਲ ਕਰਨੀ। ਮੁਸਲਮਾਨਾਂ ਦੀ ਜਿਹੜੀ ਤਸਬੀਹ ਹੈ ਨਾ, ਉਹਦੇ ਸੌ ਮਣਕੇ ਹੋਣ ਦਾ ਕਾਰਨ ਉੱਥੇ ਅੱਲਾ ਦਾ ਨਾਮ ਸੌ ਵਾਰਾਂ ਆਇਆ, ਰਾਮ ਦਾ ਨਹੀਂ ਲੱਭਦਾ, ਵੇਦਾਂ ਵਿੱਚ ਅੱਲਾ ਨਹੀਂ ਲੱਭਦਾ। ਲੇਕਿਨ ਇਹ ਬਾਪੂ ਹੈ, ਨਾ ਇਹ ਰਾਮ ਨੂੰ ਮਾੜਾ ਆਖੇ ਤੇ ਨਾ ਇਹ ਅੱਲਾ ਨੂੰ ਮਾੜਾ ਆਖੇ।